ਭਗਵੰਤਬਾਨ ਜੀ ਜੇ ਤੁਸੀਂ ਅਕਾਲੀ ਦਲ ਨਾਲ ਲੜਾਈ ਲੜਨੀ ਆ ਹਿੰਮਤ ਕਰੋ ਸਿੱਧੇ ਲੜੋ ਸਿੱਖ ਕੌਮ ਨਾਲ ਲੜਾਈ ਨਾਲ ਲੜੋ ਤੁਸੀਂ ਆ ਮੁੱਖ ਮੰਤਰੀ ਐਜਾ ਮੁੱਖ ਮੰਤਰੀ ਐ ਜਿਹਨੂੰ ਸ਼ਰਮ ਆਉਂਦੀ ਕਹਿੰਦੇ ਕਿ ਸਾਡੇ ਸੂਬੇ ਦਾ ਮੁੱਖ ਮੰਤਰੀ ਐ ਇਹਨੇ ਤਾਂ ਜਦੋਂ ਆਪਣੇ ਘਰੇ ਆਪਣਾ ਉਹਦਾ ਆਪਣਾ ਵਿਆਹ ਸੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੀ ਤਲਾਸ਼ੀ ਦਵਾਈ ਪੁਲਿਸ ਇਦੀ ਮਾੜੀ ਗੱਲ ਕੀਤੀ ਜਿਹੜਾ ਮੁੱਖ ਮੰਤਰੀ ਸ਼ਰਾਬ ਪੀ ਕੇ ਗੁਰੂ ਘਰ ਜਾ ਸਕਦਾ ਹੈ ਜਿਹੜਾ ਮੁੱਖ ਮੰਤਰੀ ਕਾਲ ਤੱਕ ਸਾਭ ਨੂੰ ਚੈਲੰਜ ਦੇ ਕਰ ਸਕਦਾ ਹੈ ਜਿਹੜਾ ਮੁੱਖ ਮੰਤਰੀ ਸਿੱਖ ਸਿਧਾਂਤਾਂ ਨੂੰ ਨਹੀਂ ਜਾਣਦਾ ਸਿੱਖਾਂ ਦੀ ਮਰਿਆਦਾ ਨੂੰ ਨਹੀਂ ਜਾਣਦਾ ਸਿੱਖ ਇਤਿਹਾਸ ਬਾਰੇ ਨਹੀਂ ਜਾਣਦਾ ਉਹ ਮੁੱਖ ਮੰਤਰੀ ਸਿੱਖ ਸਿੱਖ ਭਾਵਨਾ ਤੇ ਗੱਲ ਕਰਨਾ ਚਾਹੁੰਦਾ ਮੈਂ ਚੇਤਾਵਨੀ ਦੇਣਾ ਚਾਹੁੰਦਾ ਤੇ ਪੁਲਿਸ ਅਫਸਰਾਂ ਨੂੰ ਬੇਨਤੀ ਕਰਨਾ ਚਾਹੁੰਦਾ ਜੇ ਤੁਸੀਂ ਕਿਸੇ ਵੀ ਗੁਰੂ ਘਰ ਜਾਓਗੇ ਤੇ ਤੁਸੀਂ ਉੱਥੇ ਜਾ ਕੇ ਐਜੀ ਤਲਾਸ਼ੀ ਕਰੋਗੇ ਸਿੱਖ ਕੌਮ ਬਰਦਾਸ਼ਤ ਨਹੀਂ ਕਰੂਗੀ ਜੋ ਵਾ ਸਾਰਾ ਮਰਿਆਦਾ ਭੰਗ ਤੁਸੀਂ ਜਿਹੜੇ ਕਰ ਰਹੇ ਹੋ ਤੁਹਾਨੂੰ ਪਤਾ ਹੋਣਾ ਚਾਹੀਦਾ ਹੈ ਕਿ ਅਸ ਸਿੱਖ ਕੌਮ ਕਿਤੇ ਬਰਦਾਸ਼ਤ ਨਹੀਂ ਕਰ ਸਕਦੀ ਆਪਣੇ ਗੁਰੂ ਸਬੰਧ ਦਾ ਨਿਰਾਦਰ ਮੈਂ ਅੱਜ ਸ਼ਾਮ ਨੂੰ ਰਸੋ ਖਾਨਾ ਸ਼੍ਰੀ ਨਾਮ ਕਵਰ ਰਾਜਾ ਸਾਹਿਬ ਜੀ ਦੇ ਪਵਿੱਤਰ ਸਥਾਨ ਤੇ ਮੈਂ ਇੱਥੇ ਪਹੁੰਚਿਆ ਜਿੱਥੇ ਕੱਲ ਦੋ ਦਿਨ ਪਹਿਲੇ ਪੰਜਾਬ ਦੇ ਮੁੱਖ ਮੰਤਰੀ ਨੇ ਇੱਕ ਬਹੁਤ ਹੀ ਮਾੜਾ ਬਿਆਨ ਐਜੀ ਪਵਿੱਤਰ ਸਥਾਨ ਬਾਰੇ ਉਹਨਾਂ ਨੇ ਕਹੋ ਲਿਆ ਇੱਕ ਬਹੁਤ ਹੀ ਪਵਿੱਤਰ ਜਗ੍ਹਾ ਜਿੱਥੇ ਹਜ਼ਾਰਾਂ ਲੱਖਾਂ ਲੋਕਾਂ ਦੀ ਆਸਤਾ ਜੁੜੀ ਹੈ ਜਿੱਥੇ ਲਗਾਤਾਰ ਲੜੀਵਾਲ ਪਰ ਗੁਰੂ ਮਹਾਰਾਜ ਗੁਰਬੰਸ ਸਾਹਿਬ ਮਹਾਰਾਜ ਦਾ ਪ੍ਰਕਾਸ਼ ਹੁੰਦਾ ਹੈ ਪਾਠ ਹੁੰਦੇ ਹੈ ਖੰਡ ਪਾਠ ਸਾਹਿਬ ਹੁੰਦੇ ਹੈ ਤੇ ਲੱਖਾਂ ਲੋਕ ਇੱਥੇ ਆ ਕੇ ਅਰਦਾਸਾਂ ਕਰਦੇ ਹੈ ਆਪਣੀ ਮੰਦਾ ਮੰਗਦੇ ਹੈ ਬੜੇ ਦੁੱਖ ਨਾਲ ਕਹਿਣਾ ਚਾਹਣਾ ਹੈ ਆਮ ਆਦਮੀ ਪਾਰਟੀ ਦੀ ਲੀਡਰਸ਼ਿਪ ਐਨੇ ਥਲੇ ਡਿੱਗ ਗਏ ਤੁਸੀਂ ਪਿਛਲੇ 10 ਸਾਲ ਤੋਂ ਸਿਆਸਤ ਹੋ ਰਹੀ ਹੈ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੀ ਬੇਅਦਬੀ ਦਾ ਨਾਂ ਦੇ ਕੇ ਸਿਆਸਤ ਗੁਰੂ ਸਾਹਿਬ ਦੇ ਨਾਂ ਤੇ ਕਰਨੀ ਇੱਕ ਬਹੁਤ ਵੱਡੀ ਪਾਪ ਹੈ ਤੇ ਉਹ ਲਿਮਟ ਕਰਾਸ ਹੋ ਗਈ ਜਦੋਂ ਅੱਜ ਜੀ मिनिस्टर ਨੇ ਆਪਣੇ ਹੰਕਾਰ ਦਿਖਾਉਣ ਵਾਸਤੇ ਕਿ ਮੈਂ ਇੱਕ ਸੰਸਥਾ ਦੇ ਬਿਨਾਂ ਸੋਚੇ ਸਮਝੇ ਹਮਲਾ ਕੀਤਾ ਦੇਖੋ ਆ ਜੀ ਪਵਿੱਤਰ ਸਥਾਨ ਹੈ ਜਿੱਥੇ ਬਹੁਤ ਹਰ ਸਾਲ ਸੰਤ ਮਹਾਪੁਰ ਕੇ ਇਥੇ ਆ ਕੇ ਇਸ ਮਾਗਮਾ ਚ ਹਿੱਸਾ ਲੈਂਦੇ ਆ ਮੈਂ ਵੀ ਕਈ ਵਾਰ ਆਇਆ ਇਥੇ ਮਦਆਬ ਮੇ ਤੇ ਸਾਰੀ ਲੀਡਰਸ਼ਿਪ ਪੰਜਾਬ ਦੀ ਸਾਰੀ ਲੀਡਰਸ਼ਿਪ ਬਾਹਰੋਂ ਐਨ ਆਰ ਆਈ ਲੋਕਾਂ ਦੇ ਆ ਅਫਸੋਸ ਇਸ ਗੱਲ ਦਾ ਹੈ ਮੈਨੂੰ ਜਿਹੜੀ ਕਮੇਟੀ ਐ ਇਸ ਕਮੇਟੀ ਨੇ ਦੱਸਿਆ ਕਿ ਪੁਲਿਸ ਆਈ ਜਿਵੇਂ ਕਿਸੇ ਤੇ ਹਮਲਾ ਕਰਨਾ ਹੁੰਦਾ ਹੈ ਕੋਈ ਗੁਰਸੇਖ ਨੇ ਉਹਦੇ ਪੁਲਿਸ ਵਿੱਚ ਸੀ ਮਲਾਜ਼ਮਾਂ ਵਿੱਚ ਇੱਕ ਇੱਕ ਮਹਾਰਾਜ ਦੇ ਸਰੂਪ ਤੇ ਉਹ ਤਾਂ ਨੇ ਫੋਟੋਆਂ ਲਿੱਤੀਆਂ ਐਂ ਦੇਖ ਰਹੇ ਸੀ ਜਿਵੇਂ ਕੋਈ ਪਤਾ ਨਹੀਂ ਗੁਲਬਜ਼ ਨਹੀਂ ਮੇਰੇ ਕੋਲੇ ਕਹਿਣਾ ਇਤੋਂ ਵੱਡ ਬੇਅਦਬੀ ਕੀ ਹੈ ਕੋਈ ਸਤਕਾਰ ਨਾਲ ਨਹੀਂ ਕੁਝ ਕਰ ਰੇ ਸੀ ਉਹਦੇ ਬਾਅਦ ਹਰ ਸਰੂਪ ਨੂੰ ਇਹਨਾਂ ਨੇ ਦੇਖਿਆ ਇਤੋਂ ਮੜਾ ਕੰਮ ਕੀ ਹੋ ਸਕਦਾ ਹੈ ਆਪਾਂ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਆਪਣੇ ਗੁਰੂ ਆਪਣੇ ਗਰੂ ਆਪਾਂ ਸਤਕਾਰ ਨਾਲ ਸਾਰਾ ਸਿਰ ਝੁਕਦਾ ਹੈ ਹਰ ਰਸਿੱਖ ਦਾ ਬਗੈਰ ਸਿੱਖ ਵੀ ਸਾਰੇ ਸਤ ਤੇ ਇਹਨਾਂ ਨੇ ਐ ਹਮਲਾ ਕੀਤਾ ਜਿਵੇਂ ਕਿਸੇ ਐਜੀ ਕਰਤੇ ਕਰਨਾ ਹੁੰਦਾ ਇਹ ਤੋਂ ਵੱਡਾ ਪਾਪ ਨਹੀਂ ਹੋ ਸਕਦਾ ਨਾਲੇ ਵੱਡੀ ਗੱਲ ਹੋਰ ਮੈਂ ਜਦੋਂ ਇੱਥੇ ਹੁਣੀ ਪਹੁੰਚਿਆ ਮੈਨੂੰ ਮੈਨੇਜਮੈਂਟ ਕਮੇਟੀ ਵਾਲੇ ਦੱਸ ਰਹੇ ਸੀ ਪੁਲਿਸ ਵਾਲੇ ਨੇ ਇਹਨਾਂ ਨੂੰ ਧਮਕੀ ਦਿੱਤੀ ਕਿ ਜੇ ਤੁਸੀਂ ਕੋਈ ਕੰਮ ਕੀਤਾ ਤੁਹਾਡੇ ਪਰਿਵਾਰਾਂ ਨੂੰ ਦੇਖਾਂਗੇ ਇਤੋਂ ਮਾੜੀ ਗੱਲ ਕੀ ਹੋ ਸਕਦੀ ਹੈ ਭਗਵੰਤਪਾਨ ਜੀ ਜੇ ਤੁਸੀਂ ਅਕਾਲੀ ਦਲ ਨਾਲ ਲੜਾਈ ਲੜਨੀ ਹੈ ਹਿੰਮਤ ਕਰੋ ਸਿੱਧੇ ਲੜੋ ਸੇ ਕੌਮ ਨਾਲ ਲੜਾਈ ਨਾ ਲੜੋ ਤੁਸੀਂ ਆ ਮੁੱਖ ਮੰਤਰੀ ਐਜਾ ਮੁੱਖ ਮੰਤਰੀ ਐ ਜਿਹਨੂੰ ਸ਼ਰਮ ਆਉਂਦੀ ਕਹਿੰਦੇ ਕਿ ਸਾਡੇ ਸੂਬੇ ਦਾ ਮੁੱਖ ਮੰਤਰੀ ਐ ਇਨੇ ਤਾਂ ਜਦੋਂ ਆਪਣੇ ਘਰੇ ਆਪਣਾ ਉਹਦਾ ਆਪਣਾ ਵਿਆਹ ਸੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੀ ਤਲਾਸ਼ੀ ਦਵਾਈ ਪੁਲਿਸ ਇਹਦੀ ਮਾੜੀ ਗੱਲ ਕੀਤੀ ਜਿਹੜਾ ਮੁੱਖ ਮੰਤਰੀ ਸ਼ਰਾਬ ਪੀ ਕੇ ਗੁਰੂ ਘਰ ਜਾ ਸਕਦਾ ਹੈ ਜਿਹੜਾ ਮੁੱਖ ਮੰਤਰੀ ਕਾਲ ਤੱਕ ਸਾਹਿਬ ਚੈਲੰਜ ਦੇ ਕਰ ਸਕਦਾ ਹੈ ਜਿਹੜਾ ਮੁੱਖ ਮੰਤਰੀ ਸਿੱਖ ਸਿਧਾਂਤਾਂ ਨੂੰ ਨਹੀਂ ਜਾਣਦਾ ਸਿੱਖਾਂ ਦੀ ਮਰਿਆਦਾ ਨੂੰ ਨਹੀਂ ਜਾਣਦਾ ਸਿੱਖ ਇਤਿਹਾਸ ਬਾਰੇ ਨਹੀਂ ਜਾਣਦਾ ਉਮੇਕ ਮਾਤਰੀ ਸਿੱਖ ਸਿੱਖ ਭਾਵਨਾ ਤੇ ਗੱਲ ਕਰਨਾ ਚਾਹੁੰਦਾ ਮੈਂ ਚੇਤਾਵਨੀ ਦੇਣਾ ਚਾਹੁੰਦਾ ਤੇ ਪੁਲਿਸ ਅਫਸਰਾਂ ਨੂੰ ਬੇਨਤੀ ਕਰਨਾ ਚਾਹੁੰਦਾ ਜੇ ਤੁਸੀਂ ਕਿਸੇ ਵੀ ਗੁਰੂ ਘਰ ਜਾਓਗੇ ਤੇ ਤੁਸੀਂ ਉੱਥੇ ਜਾ ਕੇ ਐਜੀ ਤਲਾਸ਼ੀ ਕਰੋਗੇ ਸਿੱਖ ਕੌਮ ਬਰਦਾਸ਼ਤ ਨਹੀਂ ਕਰੂਗੀ ਜੋ ਵਸਾਰਾ ਮਰਿਆਦਾ ਭੰਗ ਤੁਸੀਂ ਜਿਹੜੇ ਕਰ ਰਹੇ ਹੋ ਤੁਹਾਨੂੰ ਪਤਾ ਹੋਣਾ ਚਾਹੀਦਾ ਕਿ ਇਸ ਸਿੱਖ ਕੌਮ ਕਿਤੇ ਬਰਦਾਸ਼ਤ ਨਹੀਂ ਕਰ ਸਕਦੀ ਆਪਣੇ ਗੁਰੂ ਸਬੰਧ ਦਾ ਨਿਰਾਦਰ ਮੈਂ ਸਿੱਖ ਜਿਹੜੇ ਪੁਲਿਸ ਅਫਸਰ ਐਮ ਉਹਨਾਂ ਨੂੰ ਬੇਨਤੀ ਕਰਾਂ ਰੱਬ ਤੋਂ ਡਰੋ ਪਰਮਾਤਮਾ ਤੋਂ ਡਰੋ ਆ ਜਿਹੜੀ ਤੁਹਾਨੂੰ ਬਰਦੀਆਂ ਮਿਲੀ ਆ ਤੁਸੀਂ ਇੰਸਪੈਕਟਰ ਹੋ ਐਸਐਸਪੀ ਹੋ ਜਾਂ ਐਸਪੀ ਹੋ ਗੁਰੂ ਮਹਾਰਾਜ ਨੇ ਤੁਹਾਨੂੰ ਬਣਾਇਆ ਤੇ ਤੁਹਾਨੂੰ ਇਹ ਨਹੀਂ ਪਤਾ ਕਿ ਤੁਸੀਂ ਕਿਸ ਨਾਸਤਿਕ ਦੇ ਕਹਿਨ ਤੇ ਐਜੇ ਤੋਖੀ ਦੇ ਕਹਿੰਦੇ ਤੁਸੀਂ ਇਸ ਪਵਿੱਤਰ ਸੰਸਥਾ ਚ ਆ ਕੇ ਇੱਕ ਆਪਣੇ ਪੋਲੀਟਿਕਲ ਸਿਆਸਤ ਝੂਠਾ ਬਿਆਨ ਦੇ ਕੇ ਇੱਕ ਸੰਸਥਾ ਦੇ ਉੱਤੇ ਐਡਾ ਵੱਡਾ ਝੂਠਾ ਇਲਜ਼ਾਮ ਲਾਉਣਾ ਇਹ ਤੋਂ ਮਾੜੀ ਗੱਲ ਕੋਈ ਇਨਸਾਨ ਨਹੀਂ ਕਰ ਸਕਦਾ ਤੇ ਮੇਰੇ ਕੋਲ ਹੀ ਕੋਈ ਲਫ਼ਜ਼ ਨਹੀਂ ਹੈ ਕਿ ਕਿੰਨੇ ਲਫ਼ਜ਼ਾਂ ਨਾਲ ਇਸ ਮੁੱਖ ਮੰਤਰੀ ਦੇ ਤੇ ਇਹਨਾਂ ਦੀ ਜਿਹੜੀ ਜੁੰਡਲੀ ਹੈ ਜਿਹੜੀ ਪੰਜਾਬ ਵਿੱਚ ਰਾਜ ਕਰ ਰਹੀ ਹੈ ਉਨ੍ਹਾਂ ਦੇ ਖਿਲਾਫ ਮੈਂ ਕੁਝ ਬਿਲਕੁਲ ਸ਼ਬਦ ਨਹੀਂ ਹੈ ਕੀ ਕਵਾਂ ਇਹਨਾਂ ਨੇ ਪੰਜਾਬ ਨੂੰ ਬਰਬਾਦ ਕਰਤਾ ਤੇ ਹੁਣ ਭਰਾ ਭਰਾਵਾਂ ਭਰਾਵਾਂ ਦੀ ਜੰਗ ਕਰਾਉਣਾ ਚਾਹੁੰਦੇ ਐ ਹੁਣ ਧਰਮ ਤੇ ਹਮਲਾ ਕਰਨ ਲੱਗੇ ਐ ਲੋਕਾਂ ਨੂੰ ਪਾੜਨਾ ਚਾਹੁੰਦੇ ਐ ਲੋਕਾਂ ਵਿੱਚ ਲੜਾਈ ਕਰਨਾ ਚਾਹੁੰਦੇ ਐ ਇਸ ਪਵਿੱਤਰ ਸਥਾਨ ਦੀ ਮੈਂ ਕਹਿੰਦਾ ਤੁਸੀਂ ਜਿੰਨੀ ਮਰਜ਼ੀ ਕੋਸ਼ਿਸ਼ ਕਰੀਂ ਦੇਖ ਲਓ ਸਿੱਖ ਸੰਗਤ ਨੇ ਨਾਲੇ ਸਥਾਨ ਨਾਲ ਖੜੀ ਹੈ ਮੈਂ ਵੀ ਕਈ ਵਾਰ ਇੱਥੇ ਆਉਣਾ ਹੈ ਇੱਥੇ ਦੇਖਦਾ ਬੜੇ ਸਤਕਾਰ ਨਾਲ ਇੱਥੇ ਗੁਰੂ ਮਹਾਰਾਜ ਦੇ ਪ੍ਰਕਾਸ਼ ਹੁੰਦੇ ਆ ਪਾਠ ਹੁੰਦੇ ਆ ਭੋਗ ਪੈਂਦੇ ਆ ਤੇ ਲਗਾਤਾਰ ਲੜੀਵਾਰ ਚੱਲਦਾ ਰਹਿੰਦਾ ਡਾਊਨ ਸਟਾਪ ਚੱਲਦਾ ਹੈ ਬਹੁਤ ਵਧੀਆ ਮर्यादा ਤਹਿਤ ਸਾਰੀ ਇੱਥੇ ਚੀਜ਼ਾਂ ਹੁੰਦੀਆਂ ਤੇ ਤੁਸੀਂ ਬਿਗੈਰ ਸੋਚੇ ਸਮਝੇ ਧਿਆਨ ਦਿ ਦਿੱਤਾ ਮੈਨੂੰ ਜਿਹੜੇ ਨਾਲ ਮੈਂਬਰਸ਼ਿਪ ਕਮੇਟੀ ਦੇ ਉਹ ਦੱਸ ਰਹੇ ਸੀ ਕਿ ਜਦੋਂ ਉਹਨਾਂ ਨੇ ਐਸਆਈਡੀ ਭੇਜੀ ਅੰਦਰ ਜੋ ਚੈਕਿੰਗ ਕਰੀ ਸੀ ਇੱਕ ਬੀਬੀਸੀ ਅਫਸਰ ਨਾਲ ਦੇ ਨਾਲ ਮੁੱਖ ਮੰਤਰੀ ਨੂੰ ਟੈਲੀਫੋਨ ਤੇ ਦੱਸ ਰਹੀ ਸੀ ਜਿੱਥੇ ਮੁੱਖ ਮੰਤਰੀ ਸਟੇਜ ਤੇ ਸੀ ਮੁਖਸਰ ਸਾਹਿਬ ਮੰਗੀ ਤੇ ਉਹਨੂੰ ਦੱਸ ਰਹੀ ਸੀ ਕਿ ਅਸੀਂ ਇਹ ਚੈੱਕ ਕਰ ਲਿਆ ਜੀ ਤੁਸੀਂ ਦੇ ਦਿਓ ਬਿਆਨ ਤੇ ਮੁੱਖ ਮੰਤਰੀ ਦੇ ਨਾਲ ਦੇ ਨਾਲ ਸਿੱਖ ਕੌਮ ਤੇ ਹਮਲਾ ਕਰਤਾ ਸੁਰੇਸ਼ ਮੂਚੇ ਪੰਜਾਬੀ ਮਾਨਤਾ ਤੇ ਹਮਲਾ ਕੀਤਾ ਆਈ ਗੁਰੂ ਸਾਹਿਬ ਨੇ ਆਪ ਨੂੰ ਸਿਖਾਇਆ ਸਾਰੇ ਧਰਮਾਂ ਦਾ ਸਤਕਾਰ ਕਰਨਾ ਆ ਮੁੱਖ ਮੰਤਰੀ ਦਾ ਕੰਮ ਵੀ ਹੁੰਦਾ ਸਾਰਿਆਂ ਦਾ ਸਤਕਾਰ ਕਰਨਾ